ਆਪਣਾ ਪੰਜਾਬ ਪਾਰਟੀ ਦੀ ਅਸੀਂ ਮੀਟਿੰਗ ਸੱਦੀ ਸੀਗੀ ਦੋ ਤਿੰਨ ਦਿਨ ਦੇ ਨੋਟਿਸ ਤੇ। ਇਹ ਮੀਟਿੰਗ ਜਿਹੜੀ ਹੈ ਕਾਨਫਰੰਸ ਵਰਗੀ ਹੋਈ ਹੈ। ਇਹਦੇ ਤੋਂ ਸਾਫ਼ ਜਾਪਦਾ ਕਿ ਲੋਕਾਂ 'ਚ ਬਹੁਤ ਉਤਸ਼ਾਹ ਹੈ। ਲੋਕ ਤੀਜਾ ਬਦਲ ਜਿਹੜਾ ਪੰਜਾਬ 'ਚ ਚਾਹੁੰਦੇ ਆ। ਜੋ ਕੜੀ ਘੋਲੀ ਹੈ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ, ਉਹਦੇ ਤੋਂ ਸਾਫ਼ ਜ਼ਾਹਰ ਹੈ ਕਿ ਜੇ ਖੇਤ ਨੂੰ ਵਾੜ ਹੀ ਖਾਣ ਲੱਗ ਜਾਵੇ ਤੇ ਉਸ ਪਾਰਟੀ ਦਾ ਬਣਨਾ ਕੀ ਸੀ? ਜਿਸ ਪਾਰਟੀ ਦਾ ਮੁਖੀ ਜਿਹੜਾ ਉਹਨੇ ਇੱਕ ਬੰਦਾ ਰੱਖਿਆ ਹੋਇਆ ਜਿਹਨੂੰ ਅੰਡਰਸਟੈਂਡਿੰਗ ਨਾਲ ਭੇਜਦਾ ਤੇ ਸਾਰਿਆਂ ਨੂੰ ਡੈਮੇਜ ਕਰਕੇ ਸਾਰੀ ਪਾਰਟੀ ਨੂੰ ਹੌਲੀ ਹੌਲੀ ਉਹਨਾਂ ਨੇ ਬਖੇੜ ਦਿੱਤਾ। ਪਾਰਟੀ ਦੇ ਵਿੱਚ ਕੋਈ ਚੰਗਾ ਬੰਦਾ ਰਹਿਣ ਨਹੀਂ ਦਿੱਤਾ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਲਾਈਕ ਮਾਈਂਡਡ ਬੰਦੇ ਆ, ਚੰਗੇ ਬੰਦੇ ਆ, ਉਹਨਾਂ ਸਾਰਿਆਂ ਦੀ ਮੀਟਿੰਗ ਕਰਾਂਗੇ। ਉਹਨਾਂ ਨੂੰ ਇਕੱਠਿਆਂ ਕਰਕੇ ਪੰਜਾਬ ਦੇ ਵਿੱਚ ਇੱਕ ਤੀਜਾ ਬਦਲ ਜਿਹੜਾ ਉਹ ਬਣਾਉਣ ਦਾ ਸਾਡਾ ਪੂਰਾ ਉਪਰਾਲਾ ਹੈ। ਤੁਸਾਂ ਬਾਕੀ ਪਾਰਟੀਆਂ ਨੂੰ ਪੁੱਛਿਆ ਕਿ ਮੈਂ ਹਰ ਪਾਰਟੀ ਦਾ ਸਤਿਕਾਰ ਕਰਦਾ। ਜਿਹੜਾ ਬੰਦਾ ਸੱਚ ਬੋਲਦਾ, ਜਿਹੜਾ ਬੰਦਾ ਲੋਕਾਂ ਦੇ ਵਿੱਚ ਜਾਂਦਾ, ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲਾ, ਅਸੀਂ ਸਭ ਦਾ ਸਤਿਕਾਰ ਕਰਾਂਗੇ। ਔਰ ਆਉਣ ਵਾਲੇ ਦਿਨਾਂ 'ਚ ਸਾਰੀ ਪਿਕਚਰ ਜਿਹੜੀ ਆ ਹੌਲੀ ਹੌਲੀ ਕਲੀਅਰ ਹੋ ਜਾਊਗੀ, ਕਿਉਂਕਿ ਕਈ ਕਾਨੂੰਨੀ ਅੜਚਣਾਂ ਵੀ ਕਈਆਂ ਵੀਰਾਂ ਨੂੰ ਆ ਰਹੀਆਂ ਨੇ, ਉਹ ਜਦੋਂ ਸਾਰੀਆਂ ਕਲੀਅਰ ਹੋ ਜਾਣਗੀਆਂ। ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਪੰਜਾਬ ਦੇ ਹਮਦਰਦ ਬੰਦੇ ਆ ਸਾਰਿਆਂ ਨੂੰ ਇਕੱਠਾ ਕਰਕੇ ਤੀਜਾ ਬਦਲ ਜਿਹੜਾ ਪੰਜਾਬ 'ਚ ਬਣਾਇਆ ਜਾਵੇ। ਉਹ ਜਦੋਂ ਅਸੀਂ ਇਕੱਠੇ ਹੋਵਾਂਗੇ ਫਿਰ ਸ਼ਾਇਦ ਕਿਸੇ ਪਾਰਟੀ ਦਾ ਵੀ ਕੋਈ ਨਾਂ ਨਾ ਹੋਵੇ, ਕੋਈ ਨਵੀਂ ਪਾਰਟੀ ਬਣ ਜਾਵੇ। ਇਹ ਨਹੀਂ ਕੋਈ ਜ਼ਰੂਰੀ ਹੈ, ਅਸੀਂ ਇਹ ਐਡਾਮੈਂਟ ਨਹੀਂ ਵੀ ਅਸੀਂ ਆਪਣਾ ਨਾਂ ਰੱਖਣਾ ਜਾਂ ਆਪਣਾ ਹੀ ਨਾਂ ਰੱਖਣਾ ਜਾਂ ਆਪਣੀ ਪਾਰਟੀ ਦਾ ਨਾਂ ਰੱਖਣਾ। ਜੋ ਪੰਜਾਬ ਦੇ ਭਲੇ ਵਿੱਚ ਜੇ ਸਾਰੇ ਇਕੱਠੇ ਹੋ ਕੇ ਜੋ ਸੁਜੈਸਟ ਕਰਨਗੇ, ਜੋ ਕੰਸੈਂਸਸ ਬਣੂਗੀ, ਉਹਦੇ ਮੁਤਾਬਕ ਅਸੀਂ ਸਾਰੇ ਫੈਸਲਾ ਕਰਾਂਗੇ।
ਸੁਖਪਾਲ ਖਹਿਰਾ ਨੇ ਵੀ ਕੱਲ੍ਹ ਹਿੰਟ ਦਿੱਤਾ ਤੁਹਾਡੇ ਵੱਲੋਂ ਵੀ ਅਸੀਂ ਇਕੱਠੇ ਹੋ ਕੇ ਕਰ ਸਕਦੇ ਹਾਂ।
ਜਦੋਂ ਮੇਰੇ ਨਾਲ ਗੱਲ ਕਰੂਗਾ ਮੈਂ ਪੋਜ਼ਿਟਿਵ ਗੱਲ ਕਰਾਂਗਾ। ਨਹੀਂ ਬੇਟੇ, ਮੈਂ ਤਾਂ ਮਿਲਾਂਗਾ, ਹਾਲੇ ਪਾਰਟੀ ਤਾਂ ਉਹਨਾਂ ਦੀ ਕੋਈ ਬਣਾਈ ਨਹੀਂ, ਪਾਰਟੀ ਤਾਂ ਉਹ ਹਾਲੀ ਛੱਡ ਨਹੀਂ ਸਕਦੇ ਲੀਗਲੀ, ਕਿਉਂਕਿ ਉਹ ਐਮ ਐਲ ਏ ਨੇ।
ਸੋ ਤਾਂ ਆਉਣ ਵਾਲੇ ਟਾਈਮ ਤੁਹਾਡਾ ਸਮਰਥਨ ਫਿਰ ਜਾਊਗਾ ਜੀ?
ਹਾਂ, ਜੇ ਕੋਈ ਗੱਲ ਪਾਰਟੀ ਬਣਾਉਣਗੇ, ਕੋਈ ਜੁਦਾ ਹੋਣਗੇ, ਉਹਨਾਂ ਦੀ ਐਮ ਐਲ ਏ ਸ਼ਿਪ ਦਾ ਕੋਈ ਸਾਰੀ ਕਹਾਣੀ ਕਲੀਅਰ ਹੋਊਗੀ ਵੀ ਉਹ ਛੱਡ ਕੇ ਕਰਦੇ ਆ ਜਾਂ ਕਿਸ ਤਰ੍ਹਾਂ ਕਰਦੇ ਆ। ਸਾਰੇ ਐਕਸਪੈਕਟ ਦੇਖ ਕੇ ਸਾਰਿਆਂ ਨੂੰ ਨਾਲ ਲੈ ਕੇ, ਇਕੱਲੇ ਖਹਿਰਾ ਸਾਹਿਬ ਨਹੀਂ, ਸਭ ਨੂੰ ਨਾਲ ਲੈ ਕੇ ਅਸੀਂ ਨਾ ਉਹਨਾਂ ਨੂੰ ਸ਼ਾਮਲ ਕਰਨਾ, ਨਾ ਅਸਾਂ ਕਿਸੇ ਸ਼ਾਮਲ ਹੋਣਾ, ਅਸੀਂ ਸਾਰਿਆਂ ਨੇ ਇਕੱਠੇ ਹੋਣਾ। ਦੇਖੋ, ਭਗਵੰਤ ਮਾਨ ਤਾਂ ਪਤਾ ਨਹੀਂ ਕਿਉਂ ਉਹਨੂੰ ਇੰਨੀ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ ਤੇ ਸਾਰਾ ਸਾਰੀ ਪਾਰਟੀ ਬਰਬਾਦ ਕਰਵਾ ਦਿੱਤੀ ਹੈ। ਮੈਂ ਸਮਝਦਾ ਕਿ ਸੰਧੂ ਸਾਹਿਬ ਤੇ ਇਲਜ਼ਾਮ ਲਾਉਣਾ ਬਿਲਕੁਲ ਗਲਤ ਗੱਲ ਆ। ਉਹ ਬੜਾ ਡਾਊਨ ਟੂ ਅਰਥ ਆਦਮੀ ਆ, ਬੜਾ ਇਮਾਨਦਾਰ ਬੰਦਾ ਔਰ ਬੜਾ ਮਿਹਨਤੀ ਬੰਦਾ। ਉਹਨੂੰ ਪਾਰਟੀ ਜਦੋਂ ਲੈ ਲੈ ਕੇ ਆਈ ਸੀ, ਬੜੇ ਰਿਕੁਐਸਟ ਕਰਕੇ ਲੈ ਕੇ ਆਈ ਸੀ।
ਜਦੋਂ ਕੇਜਰੀਵਾਲ ਨੇ ਮਾਫੀ ਮੰਗੀ, ਭਗਵੰਤ ਮਾਨ ਨੂੰ ਚਾਹੀਦਾ ਨਹੀਂ ਵੀ ਉਹ ਸਟੈਂਡ ਕਲੀਅਰ ਕਰਵਾ ਆਪਣਾ ਕੇਜਰੀਵਾਲ ਕੋਲ।
ਦੇਖੋ, ਇਹ ਤਾਂ ਹੁਣ ਤੁਹਾਡੇ ਪ੍ਰੈਸ ਨੇ ਵੀ ਪੁੱਛ ਲਿਆ ਵੀ ਜੇ ਤੂੰ ਹਾਲੀ ਤੇਰਾ ਤਾਂ ਅਸਤੀਫਾ ਹੈ ਤੇ ਤੂੰ ਗੱਲਾਂ ਕਰਦਾ ਫਿਰ ਉਹਦੇ ਬਿਹਾਫ ਤੇ, ਇਹਦਾ ਮਤਲਬ ਤੂੰ ਉਹਦੀ ਗੱਲ ਨੂੰ ਜਸਟੀਫਾਈ ਕਰ ਰਿਹਾ ਵੀ ਜੋ ਉਹਨੇ ਮਾਫੀ ਮੰਗੀ ਸੀ ਠੀਕ ਹੈ। ਉਹ ਕਲੀਅਰ ਕਰਨੀ ਚਾਹੀਦੀ ਉਹਨੂੰ ਗੱਲ ਇਹ, ਕਿਉਂਕਿ ਪੰਜਾਬ ਦੇ ਨਿੱਕੇ ਨਿੱਕੇ ਲੋਕਾਂ ਦੀਆਂ ਤਾਂ ਦੁਸ਼ਮਣੀਆਂ ਪਵਾਤੀਆਂ ਲੋਕਾਂ ਨੇ, ਤਾਂ ਵਿਚਾਰਿਆਂ ਨੂੰ ਸਾਰਿਆਂ ਕੋ ਘੁਆਤਾ ਵੀ ਕਹੋ ਜੀ ਇਹ ਤਸਕਰ ਆ, ਤੇ ਆਪ ਤੁਸੀਂ ਉਹਨਾਂ ਨਾਲ ਗੱਲਾਂ ਕਰਦੇ ਫਿਰਦੇ ਹੋ, ਮਾਫੀਆਂ ਮੰਗਦੇ ਫਿਰਦੇ ਹੋ, ਤੇ ਫਿਰ ਲੋਕਾਂ 'ਚ ਕਿਸ ਤਰ੍ਹਾਂ ਜਾਓਗੇ? ਲੋਕਾਂ 'ਚ ਨਹੀਂ ਜਾ ਸਕਣਗੇ ਹੁਣ।
ਛੋਟੇਪੁਰ ਸਾਹਿਬ, ਤੁਹਾਡੇ ਵਿਰੋਧੀ ਤੁਹਾਡਾ ਸੁੱਚਾ ਸਿੰਘ ਲੰਗਾਹ ਥੋੜਾ ਜਿਹਾ ਪਹਿਲਾਂ ਬਰੀ ਹੋਇਆ, ਉਹਨੇ ਕਿਹਾ ਜੀ ਮੈਂ ਪਾਕ ਪਵਿੱਤਰ ਨਿਕਲਿਆ। ਤੁਹਾਨੂੰ ਵੀ ਲੱਗਦਾ ਪਾਕ ਪਵਿੱਤਰ ਹੋ ਗਿਆ ਹੋਣਗੇ ਜਾਂ ਉਹ?
ਦੇਖੋ, ਮੈਂ ਤਾਂ ਵੈਸੇ ਉਹਨੂੰ ਤਾਂ ਇਹ ਸਲਾਹ ਦਿੰਦਾ ਵੀ ਉਹ ਚੁੱਪ ਕਰਕੇ ਹੁਣ ਰੱਬ ਰੱਬ ਕਰਕੇ ਘਰ ਬੈਠਿਆ ਕਰੇ, ਨਾ ਉੱਚੀ ਗੱਲਾਂ ਕਰੇ।
ਚੰਗੀ ਗੱਲ ਉਹਦੇ ਵਾਸਤੇ ਇਹੀ ਹੈ। ਜੇ ਉਹਨੂੰ ਜੱਜ ਨੇ ਕਿਸੇ ਤਰ੍ਹਾਂ ਮਾਫ ਕਰ ਦਿੱਤਾ, ਛੱਡ ਦਿੱਤਾ, ਤੇ ਜਿਹੜੀ ਵੀਡੀਓ ਉਹਨੂੰ ਕਿੱਥੇ ਪੜ੍ਹ ਲਓਗੇ? ਉਹਨੂੰ ਤਾਂ ਜਿਹੜਾ ਬੰਦਾ ਕੋਈ ਭਲਾ ਮਾਨਸ ਬੰਦਾ ਤੇ ਦੇਖ ਵੀ ਨਹੀਂ ਸਕਦਾ ਉਹਨੂੰ।